ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਮੈਂ ਪਰਮਿੰਦਰ ਕੌਰ Chahal collection ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਜੀ। ਅੱਜ ਆਪਾਂ ਜਿਹੜੀ ਕਲੈਕਸ਼ਨ ਲੈ ਕੇ ਆਏ ਹਾਂ, ਬਹੁਤ ਪਿਆਰੀ, ਬਹੁਤ ਹੀ ਸੋਹਣੀ ਜਿਹੀ ਲੈ ਕੇ ਆਈ ਹਾਂ। ਜਿੰਨੇ ਵੀ ਸੂਟ ਅੱਜ ਦੀ ਮੈਂ ਦਿਖਾਉਂਗੀ, ਸਾਰੇ ਸਟਿਚਿੰਗ ਹੋਏ ਦਿਖਾਉਂਗੀ। ਸਟਿਚਿੰਗ ਹੋ ਕੇ, ਡਨ ਹੋ ਕੇ ਇਹ ਭੈਣ ਦੇ ਸੂਟ ਚੱਲੇ ਨੇ, ਸੋ ਉਹਨਾਂ ਦੀ ਮੈਂ ਅੱਜ ਵੀਡੀਓ ਲੈ ਕੇ ਆਈ ਹਾਂ। ਇਹ ਵੀਡੀਓ ਸਾਡਾ ਲਿਆਉਣ ਦਾ ਬਸ ਮੀਨਿੰਗ ਇਹ ਹੁੰਦਾ ਕਿ ਤੁਹਾਨੂੰ ਸਾਡੀ ਸਟਿਚਿੰਗ ਦੇ ਬਾਰੇ ਵਿੱਚ ਕਿੱਦਾਂ ਦੀ ਸਫਾਈ ਆਉਂਦੀ ਆ, ਕਿੱਦਾਂ ਦੇ ਅਸੀਂ ਆਪਣੇ ਸਟਿਚ ਕਰਕੇ ਭੇਜਦੇ ਆ, ਤੁਹਾਨੂੰ ਸਾਰੀ ਨੌਲੇਜ ਹੋ ਜਾਵੇ। ਜਿਹੜੀਆਂ ਭੈਣਾਂ ਪੁੱਛਦੀਆਂ ਰਹਿੰਦੀਆਂ ਨੇ ਕਿ ਜੇ ਅਸੀਂ ਸੂਟ ਬਾਏ ਕਰਦੇ ਆ ਤਾਂ ਤੁਸੀਂ ਸਟਿਚਿੰਗ ਸਾਡੀ ਕਰ ਦੋਗੇ, ਜਾਂ ਅਸੀਂ ਜੇ ਸਟਿਚਿੰਗ ਕਰਵਾਉਣੀ ਹੋਵੇ ਤਾਂ ਤੁਸੀਂ ਕਿੰਨੇ ਚਾਰਜਿਸ ਲਓਗੇ। ਚਾਰਜਿਸ ਅਕੋਰਡਿੰਗ ਟੂ ਸੂਟ ਹੀ ਹੁੰਦੇ ਨੇ, ਠੀਕ ਹੈ ਜੀ। ਟੇਲਰ ਆਪਣੇ ਪੂਰੇ ਮਤਲਬ ਕਿ ਹੈਗੇ ਨੇ, ਐਕਸਪਰਟ ਨੇ, ਕੋਈ ਆਏਂ ਨਹੀਂ ਵੀ ਆਮ ਟੇਲਰ ਰੱਖਿਆ ਹੋਇਆ ਕੋਈ ਵੀ, ਇਦਾਂ ਕੁਝ ਨਹੀਂ ਹੈਗਾ ਜੀ। ਪੂਰਾ ਐਕਸਪਰਟ ਟੇਲਰ ਨੇ। ਹਰ ਤਰ੍ਹਾਂ ਦੀ ਡਰੈਸ ਜਿੱਦਾਂ ਦੀ ਮਰਜ਼ੀ ਤੁਸੀਂ ਬਣਵਾ ਸਕਦੇ ਹੋ ਤੇ ਜਿੱਦਾਂ ਦੇ ਮਰਜ਼ੀ ਤੁਸੀਂ ਆਪਣੇ ਪੰਜਾਬੀ ਸੂਟ ready ਕਰਵਾ ਸਕਦੇ ਹੋ, ਠੀਕ ਹੈ ਜੀ। ਤੇ ਇਹ ਜਿਹੜੇ ਸੂਟ ਸਟਿਚ ਹੋ ਕੇ ਚੱਲੇ ਨੇ, ਇਹਨਾਂ ਦੀ ਮੈਂ ਵੀਡੀਓ ਬਣਾਉਣ ਲੱਗੀ ਹਾਂ, ਕਿਉਂਕਿ ਸਟਿਚਿੰਗ ਲਗਾਤਾਰ ਜਾਂਦੀ ਆ, ਬਟ ਕਈ ਵਾਰੀ ਹੁੰਦਾ ਵਾ ਕਿ ਜਦੋਂ ਵੀ ਮਨ ਹੋਵੇ ਕਿ ਹਾਂਜੀ ਚਲੋ ਬਣਾ ਦਿੰਨੇ ਆ, ਤਾਂ ਕਿ ਤੁਹਾਡੇ ਤੱਕ ਇਹਨਾਂ ਦੇ ਜ਼ਰੀਏ ਤੁਹਾਨੂੰ ਪਤਾ ਲੱਗ ਸਕੇ ਕਿ ਕਿੱਦਾਂ ਅਸੀਂ ਸਟਿਚਿੰਗ ਕਰਕੇ ਸੂਟਾਂ ਨੂੰ ਡਨ ਕਰਕੇ ਤੁਹਾਡੇ ਤੱਕ ਘਰ ਬੈਠਿਆਂ ਤੱਕ ਪਹੁੰਚਦੇ ਕਰ ਸਕਦੇ ਹਾਂ, ਬਿਲਕੁਲ ਰੈਡੀ, ਜਿਹੜੇ ਤੁਸੀਂ ਆਉਣ ਸਾਰ ਆਪਣੇ ਪਾ ਕੇ ਹੰਢਾ ਸਕਦੇ ਹੋ, ਠੀਕ ਹੈ ਜੀ। ਤੇ ਜਿਹੜੀਆਂ ਭੈਣਾਂ ਫਸਟ ਟਾਈਮ ਵੀਡੀਓ ਨੂੰ ਦੇਖ ਰਹੀਆਂ ਨੇ, ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ। ਲੋ ਜੀ, ਦਿਖਾਉਣੀ ਆ ਤੁਹਾਨੂੰ ਅੱਜ ਦੇ ਸੂਟ। ਪਹਿਲਾ ਹੀ ਸੂਟ ਦੇਖ ਲਓ, ਰਾਮਟੈਕਸ ਦੇ ਉੱਪਰ ਆ, ਪਿਓਰ ਲਿਲਨ ਦੇ ਉੱਪਰ ਆ। ਆ ਲਓ ਜੀ, ਪਿਓਰ ਲਿਲਨ ਦੇ ਉੱਪਰ ਆ, ਬਹੁਤ ਸੋਹਣਾ ਵਰਕ ਹੋਇਆ, ਕਾਫੀ ਕਲਰ ਦੇ ਉੱਪਰ ਆ। ਬਹੁਤ ਸੋਹਣੇ ਸੋਹਣੇ ਬੇਸ ਆ ਰਹੇ ਨੇ ਹੁਣ। ਸੋ ਜੇ ਕਿਸੇ ਭੈਣ ਨੇ ਆਪਣਾ ਥ੍ਰੈਡ ਵਰਕ ਦਾ ਕਰਵਾਉਣਾ ਵੀ ਹੋਇਆ ਨਾ ਕੋਈ ਵੀ ਡਿਜ਼ਾਈਨ, ਤਾਂ ਤੁਸੀਂ ਆਪਣਾ ਕਰਵਾ ਵੀ ਸਕਦੇ ਹੋ। ਜਿਵੇਂ ਡਬਲ ਡਾਈ ਪਸ਼ਮੀਨਾ, ਰਾਮਟੈਕਸ ਦਾ, ਟਿਸਟਾ ਦਾ, ਸਾਰੇ ਆਪਣੇ ਕੋਲ ਐਸਕੇ ਦੇ ਸਾਰੇ ਬ੍ਰਾਂਡ ਮਿਲਣਗੇ, ਜਿਹੜਾ ਮਰਜ਼ੀ ਤੁਸੀਂ ਲੈ ਲਿਓ। ਬਹੁਤ ਸੋਹਣੇ ਸੋਹਣੇ ਕਲਰ ਆ ਜਿਹੜੇ ਮੈਂ ਅੱਗੇ ਤੁਹਾਨੂੰ ਸ਼ੋਅ ਕਰੂੰਗੀ। ਤੇ ਇਦਾਂ ਇਹਦੇ ਸਾਰੇ ਵਰਕ ਹੋਇਆ। ਇਹ ਰਾਮਟੈਕਸ ਦਾ ਸੂਟ ਆ ਜੀ, ਪਿਓਰ ਲੇਲਨ ਦੇ ਉੱਪਰ ਆ। ਕੋਈ ਇਹਨਾਂ ਨੂੰ ਲਾਈਨਿੰਗ ਅੰਡਰ ਸ਼ਰਟ ਦੀ ਰਿਕੁਆਇਰ ਨਹੀਂ ਰਹਿੰਦੀ ਹੈਗੀ ਕੋਈ ਤਰ੍ਹਾਂ ਕਿਸੇ ਤਰ੍ਹਾਂ ਦੀ। ਦੇਖੋ, ਲਾਈਨਿੰਗ ਨਹੀਂ ਲੱਗੀ ਹੋਈ ਸੂਟ ਦੇ ਨੀਚੇ, ਠੀਕ ਹੈ ਜੀ। ਵਿਦਆਊਟ ਲਾਈਨਿੰਗ ਇਹ ਬਣਨ ਵਾਲੇ ਸੂਟ ਨੇ। ਨਾਲ ਇਹਦੇ ਸੇਮ ਹੈਗੀ ਬਾਟਮ, ਪਲੇਨ ਆਪਾਂ ਬਾਟਮ ਰੱਖੀ ਆ ਜੀ। ਤੇ ਨਾਲ ਇਹਦੇ ਜਿਹੜਾ ਦੁਪੱਟਾ ਸੀਗਾ, ਉਹ ਸੀਗਾ ਚਨੂਨ ਦਾ। ਇਹ ਸੂਟ ਆਲਰੇਡੀ ਰੈਡੀ ਸੀਗਾ, ਰਾਮਟੈਕਸ ਦਾ ਸੂਟ ਆ, ਬਹੁਤ ਪਿਆਰਾ, ਤੇ ਚਨੂਨ ਦਾ ਇਹਦੇ ਨਾਲ ਦੁਪੱਟਾ ਲੱਗਿਆ ਹੋਇਆ ਸੀ। ਦੁਪੱਟੇ ਤੁਹਾਨੂੰ ਪਤਾ ਰਾਮਟੈਕਸ ਦਾ ਜਦ ਨਾਂ ਆ ਗਿਆ ਤਾਂ ਇਹਦੀ ਕਿਸੇ ਸੂਟ ਦੀ ਕੁਆਲਿਟੀ, ਕੋਈ ਦੁਪੱਟੇ ਦੀ ਕੁਆਲਿਟੀ, ਕਿਸੇ ਤਰ੍ਹਾਂ ਦੀ ਕੋਈ ਚੀਜ਼ ਵੀ ਮਤਲਬ ਕਿ ਦੇਖਣ ਦੀ ਲੋੜ ਨਹੀਂ ਪੈਂਦੀ ਹੈਗੀ। ਬੰਦਾ ਆਰਾਮ ਦੇ ਨਾਲ ਨਾਮ ਸੁਣ ਕੇ ਰਾਮਟੈਕਸ ਦਾ ਬਸ ਜਸਟ ਆਪਾਂ ਨੂੰ ਸੂਟ ਪਸੰਦ ਕਰਨਾ ਹੁੰਦਾ ਵੀ ਆਪਾਂ ਕਿਹੜਾ ਲਈਏ ਤੇ ਕਿਹੜਾ ਛੱਡੀਏ। ਬਹੁਤ ਪਿਆਰੀ ਇਹ ਹੈਗੀ ਆ, ਪਹਿਲਾ ਹੀ ਸੂਟ ਸੀਗਾ, ਬਹੁਤ ਪਿਆਰਾ। ਤੇ ਨੈਕਸਟ ਸੂਟ ਜਿਹੜਾ ਉਹਨਾਂ ਦਾ ਸਟਿਚ ਹੋ ਕੇ ਚੱਲਿਆ, ਇਹ ਚੱਲਿਆ ਕਾਟਨ ਦੇ ਉੱਪਰ। ਮਲ ਕਾਟਨ ਦਾ ਇਹ ਫੈਬਰਿਕ ਰਹੂਗਾ, ਬਹੁਤ ਪਿਆਰਾ। ਇਹ ਵੀ ਕਬੀਰ ਬ੍ਰਾਂਡ ਦਾ ਸੂਟ ਸੀ, ਬਹੁਤ ਹੀ ਸੋਹਣਾ।
ਨਾਲ ਇਦਾਂ ਤੁਹਾਨੂੰ ਇਹਦੇ ਮਿਲਣਗੀਆਂ ਜੀ, ਸਾਰੇ ਕੰਮ ਹੋਇਆ ਹੋਇਆ ਲੈਸਿਸ ਦਾ ਗਲੇ ਦੇ ਉੱਪਰ। ਇਹ ਸਾਰੀ ਆਪਾਂ ਖੁਦ ਟੇਲਰ ਤੋਂ ਡਿਜ਼ਾਈਨਿੰਗ ਕਰਵਾਈ ਹੋਈ ਆ, ਠੀਕ ਹੈ ਜੀ। ਇਦਾਂ ਸਿੰਪਲ ਸੋਬਰ ਜਿਹੀ ਡਿਜ਼ਾਈਨਿੰਗ ਆ, ਸਾਰੇ ਲੈਸਿਸ ਦਾ ਕੰਮ ਆ। ਕੰਮ ਦੀ ਫਿਨਿਸ਼ਿੰਗ, ਸਿਲਾਈ ਦੀ ਫਿਨਿਸ਼ਿੰਗ, ਲੈਸਿਸ, ਪਾਈਪਿੰਗ ਦੀ ਫਿਨਿਸ਼ਿੰਗ ਤੁਸੀਂ ਸਾਰੀ ਚੈੱਕ ਕਰ ਸਕਦੇ ਹੋ। ਸਾਰਾ ਕੰਮ ਪੂਰਾ ਨੀਟ ਐਂਡ ਕਲੀਨ ਤੁਹਾਨੂੰ ਮਿਲੂਗਾ। ਨਾਲ ਇਹਦੇ ਸੇਮ ਰਹੂਗੀ ਜੀ ਬਾਟਮ ਤੇ ਨਾਲ ਇਹਦਾ ਦੁਪੱਟਾ ਰਹੂਗਾ ਪਿਓਰ ਮਲ ਦਾ ਹੀ। ਜਿਵੇਂ ਮਰਜ਼ੀ ਤੁਸੀਂ ਗੁਰਦੁਆਰਾ ਸਾਹਿਬ ਪਾਓ ਇਹਨੂੰ ਸੂਟ ਨੂੰ, ਜਿਵੇਂ ਮਰਜ਼ੀ ਤੁਸੀਂ ਹੈ ਨਾ ਇਹਨੂੰ near about ਕਿਤੇ ਵੀ ਪਾ ਸਕਦੇ ਹੋ।
From WhatsApp, Subheadship, Chimandahati, 1339. A video camera emoji video.
ਆ ਲਓ ਜੀ, ਦੁਪੱਟੇ ਇਹਨਾਂ ਦੇ ਬਹੁਤ ਸੋਹਣੇ ਖੁੱਲੇ ਡੁੱਲੇ ਲੱਗੇ ਹੋਏ ਸੀ। ਬਹੁਤ ਪਿਆਰਾ ਸੂਟ ਸੀਗਾ। ਸਟਿਚਿੰਗ ਹੋਏ ਸੂਟਾਂ ਦੀ ਗ੍ਰੇਸ ਹੀ ਅਲੱਗ ਹੁੰਦੀ ਆ, ਓਨੀ ਗ੍ਰੇਸ ਯਾਨੀ ਕਿ ਆਮ ਸੂਟਾਂ ਦੀ ਨਹੀਂ ਆਉਂਦੀ ਜਦੋਂ ਆਪਾਂ ਵੈਸੇ ਵੀਡੀਓ 'ਚ ਦਿਖਾਉਂਦੇ ਆ, ਜਿੰਨੀ ਸਟਿਚਿੰਗ ਹੋਏ ਸੂਟਾਂ ਦੀ ਆਉਂਦੀ ਆ। ਕਬੀਰ ਬ੍ਰਾਂਡ ਤੇ ਰਾਮਟੈਕਸ ਬ੍ਰਾਂਡ ਸਾਡੇ ਟੌਪ ਦੇ ਬ੍ਰਾਂਡ ਨੇ ਜਿਹੜੇ ਸਾਡੀ ਸ਼ਾਪ ਤੇ ਤੁਹਾਨੂੰ ਆਮ ਮਿਲਣਗੇ। ਜਿਹੜਾ ਮਰਜ਼ੀ ਸੂਟ ਤੁਸੀਂ ਇਹਨਾਂ ਦਾ ਲੈ ਸਕਦੇ ਹੋ। ਆ ਲਓ ਜੀ, ਨੈਕਸਟ ਵਾਲਾ ਆ ਗਿਆ ਰਸ਼ੀਆ ਦਾ। ਇਹ ਵੀ ਬਹੁਤ ਪਿਆਰਾ, ਬਹੁਤ ਸੋਹਣਾ ਸੂਟ ਸੀ। ਸਿੰਪਲ ਸੋਬਰ ਸੂਟ ਉਹਨਾਂ ਨੇ ਬਣਵਾਏ ਨੇ, ਜਿਵੇਂ ਗੁਰਦੁਆਰਾ ਸਾਹਿਬ ਨੀਅਰ ਅਬਾਊਟ ਜਿੱਥੇ ਮਰਜ਼ੀ ਉਹ ਪਾ ਸਕਣ। ਬਹੁਤ ਪਿਆਰੇ ਨੇ ਤੇ ਬਹੁਤ ਸੋਹਣੇ ਨੇ। ਇਹ ਵੀ ਵਿਦਆਊਟ ਲਾਈਨਿੰਗ ਹੀ ਬਣਿਆ ਸੂਟ, ਠੀਕ ਹੈ ਜੀ। ਬਹੁਤ ਸੋਹਣਾ ਫੈਬਰਿਕ ਆ ਤੇ ਬਹੁਤ ਹੀ ਪਿਆਰਾ, ਬਿਲਕੁਲ ਲਾਈਟ weight ਆ। ਪਾਏ ਹੋਏ ਸੂਟ ਦਾ ਬਿਲਕੁਲ ਪਤਾ ਨਹੀਂ ਲੱਗਣਾ, ਇੰਨਾ ਸੋਹਣਾ, ਤੇ ਬਾਕੀ ਕੁਝ ਵੀ ਨਹੀਂ ਹੋਣਾ ਫੈਬਰਿਕ ਨੂੰ। ਇਹ ਵੀ ਰਸ਼ੀਆ ਬ੍ਰਾਂਡ ਦਾ, ਬਹੁਤ ਪਿਆਰਾ, ਨਾਲ ਸੇਮ ਪ੍ਰਿੰਟ ਡਿਜੀਟਲ ਇਹਦੇ ਬਾਟਮ ਲੱਗੀ ਹੋਈ ਸੀਗੀ ਤੇ ਨਾਲ ਇਹਦੇ ਬਹੁਤ ਹੀ ਪਿਆਰਾ ਮਸਲੀਨ ਦਾ ਸੀਗਾ ਦੁਪੱਟਾ। ਦੁਪੱਟੇ ਵੀ ਇਹਨਾਂ ਦੇ ਬਹੁਤ ਪਿਆਰੇ, ਬਹੁਤ ਸੋਹਣੇ ਬਣੇ ਹੋਏ। ਆ ਲਓ ਜੀ, ਦੁਪੱਟਿਆਂ ਦੀ ਗ੍ਰੇਸ ਚੈੱਕ ਕਰ ਲਓ। ਦੁਪੱਟਿਆਂ ਨਾਲ ਹੀ ਸੂਟਾਂ ਦੀ ਸਰਦਾਰੀ ਹੁੰਦੀ ਆ। ਬਹੁਤ ਸੋਹਣੇ ਦੁਪੱਟੇ ਨੇ। ਪਰਸਨਲੀ ਬਹੁਤ ਪਿਆਰੇ ਸੂਟ ਨੇ, ਜਿਨ੍ਹਾਂ ਨੇ ਸਿੰਪਲ ਸੋਬਰ ਜਿਹੜੀਆਂ ਭੈਣਾਂ ਭਾਲਦੀਆਂ ਨੇ। ਪਾਰਟੀ ਵੇਅਰ ਕਲੈਕਸ਼ਨਾਂ ਤਾਂ ਰੈਡੀ ਹੁੰਦੀਆਂ ਹੀ ਹੁੰਦੀਆਂ ਨੇ। ਆਹ ਵਾਲਾ ਸੂਟ ਆ ਗਿਆ, ਇਹ ਸਾਰਾ ਇਹ ਵੀ ਵਰਕ ਹੋਇਆ ਹੋਇਆ, ਇਹ ਮਸਲੀਨ ਦੇ ਉੱਪਰ ਸੀਗਾ। ਇਸ ਤਰ੍ਹਾਂ ਇਹਦੇ ਸਾਰੇ ਸੂਟ ਤੇ ਵਰਕ ਆ। ਨਾਲ ਆਪਾਂ ਸੇਮ ਕਲਰਾਂ ਦੀ ਲੈਸਿਸ ਦਾ ਕੰਮ ਦਿੱਤਾ ਸਾਰਾ ਚਾਕਾਂ ਦੇ ਉੱਪਰ। ਫਿਨਿਸ਼ਿੰਗ ਚੈੱਕ ਕਰ ਸਕਦੇ ਹੋ ਸੂਟ ਦੀ। ਇਹ ਵੀ ਬਹੁਤ ਸੋਹਣਾ ਸੂਟ ਰੈਡੀ ਹੋਇਆ। ਨਾਲ ਇਹਦੇ ਸੇਮ ਬਾਹਾਂ ਦੇ ਉੱਪਰ ਕੰਮ ਆ ਜੀ, ਗਲੇ ਦੇ ਉੱਪਰ ਵੀ ਕੰਮ ਸੀਗਾ ਇਹਦੇ। ਨਾਲ ਇਹਦੇ ਸੇਮ ਆ ਗਈ ਬਾਟਮ ਤੇ ਨਾਲ ਇਹਦਾ ਸੇਮ ਸੀਗਾ ਮਸਲੀਨ ਦਾ ਸੀਕੁਐਂਸ ਵਾਲਾ ਦੁਪੱਟਾ ਇਹਦੇ ਨਾਲ ਲੱਗਿਆ ਹੋਇਆ। ਨੈਕਸਟ ਵਾਲਾ ਜਿਹੜਾ ਸੂਟ ਆ, ਉਹ ਰਹੂਗਾ ਇਦਾਂ। ਇਹ ਵਾਲੀ ਕਢਾਈ ਦਾ ਬਹੁਤ ਜ਼ਿਆਦਾ ਇਹ ਵਾਲਾ ਹੁਣ ਜੇ ਕਿਸੇ ਭੈਣ ਨੂੰ ਸੂਟ ਚਾਹੀਦੇ ਹੋਣਗੇ, ਇਹ ਚਾਰ ਕਲਰਾਂ ਦੇ ਉੱਪਰ ਦੁਬਾਰਾ ਸੈੱਟ ਰਿਪੀਟ ਹੋ ਰਿਹਾ, ਬਟ ਔਰਗੈਂਜ਼ਾ ਤੇ ਹੋ ਰਿਹਾ। ਇਹ ਪਹਿਲਾਂ ਆਪਣੇ ਕੋਲ ਆਇਆ ਸੀ ਖਾਦੀ ਦੇ ਉੱਪਰ, ਠੀਕ ਹੈ। ਜੇ ਕਿਸੇ ਨੂੰ ਵੀ ਚਾਹੀਦੇ ਹੋਏ ਤਾਂ ਤੁਸੀਂ ਕਲਰਾਂ ਦੀ ਪਿਕ ਸੈਂਡ ਕਰਵਾ ਲਿਓ। ਲੁੱਕ ਵਾਈਜ਼ ਤੁਸੀਂ ਦੇਖ ਸਕਦੇ ਹੋ। ਇਹ ਨਾ ਕਿਹੋ ਕਿ ਦੀਦੀ ਸਾਨੂੰ ਵੀਡੀਓ ਪਾ ਦਿਓ, ਸਾਨੂੰ ਦਿਖਾ ਦਿਓ। ਮੈਂ ਕਲਰਾਂ ਦੀ ਪਿਕ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰ ਦੂੰਗੀ, ਜਿਹੜੇ ਇਹਦੇ ਨਿਊ ਕਲਰ ਹੁਣ ਸਾਡੇ ਕੋਲ ਔਰਗੈਂਜ਼ਾ ਦੇ ਉੱਪਰ ਆਏ ਨੇ, ਠੀਕ ਹੈ ਜੀ।
ਲੈਸਿਸ ਦਾ ਕੰਮ ਇਸ ਤਰ੍ਹਾਂ ਪੂਰਾ ਵਧੀਆ ਫਿਨਿਸ਼ਿੰਗ, ਕਢਾਈ ਪੂਰੀ ਆ, ਗੱਠ ਵਾਲੀ ਕਢਾਈ ਦਾ ਬਹੁਤ ਜ਼ਿਆਦਾ ਹੁਣ ਟ੍ਰੈਂਡ ਚੱਲ ਰਿਹਾ ਵਾ ਤੇ ਨਾਲ ਸਾਰੇ ਫਿਨਿਸ਼ਿੰਗ ਲੈਸਾਂ ਦੀ, ਬਹੁਤ ਪਿਆਰਾ, ਬਹੁਤ ਸੋਹਣਾ। ਸਾਈਡਾਂ ਤੇ ਅਸੀਂ ਪਾਈਪਿੰਗ ਦੇ ਦਿੱਤੀ ਆ, ਗਲੇ ਦੇ ਉੱਪਰ ਵੀ ਪਾਈਪਿੰਗ ਆ, ਸਾਈਡਾਂ ਤੇ ਵੀ ਪਾਈਪਿੰਗ ਆ। ਨਾਲ ਇਹਦੇ ਸੇਮ ਆ, ਇਹ ਪਿਓਰ ਖਾਦੀ ਦੇ ਉੱਪਰ ਆ। ਜਦੋਂ ਖਾਦੀ ਇਹਦੇ ਨੀਚੇ ਲਾਈਨਿੰਗ ਅਸੀਂ ਲਗਾਈ ਆ ਤਾਂ ਕਿ ਕਿਸੇ ਨੂੰ ਨਾ ਕਾਟਨ ਤੋਂ, ਯਾਨੀ ਕਿ ਖਾਦੀ ਤੋਂ ਹੁੰਦਾ ਵੀ ਕਿਸੇ ਦੇ ਕੱਪੜਾ ਲੜੇ ਨਾ, ਤਾਂ ਅਸੀਂ ਇਹਦੇ ਨੀਚੇ ਕੱਲੀ ਸ਼ਰਟ ਥੱਲੇ ਲਾਈਨਿੰਗ ਲਗਵਾ ਦਿੱਤੀ ਆ, ਬਾਟਮ ਥੱਲੇ ਲਾਈਨਿੰਗ ਨਹੀਂ ਲਗਵਾਈ ਹੈਗੀ। ਠੀਕ ਹੈ ਜੀ। ਆ ਲਓ, ਨਾਲ ਇਹਦੇ ਦੁਪੱਟਾ ਸੀਗਾ ਟੈਬੀ ਦਾ। ਦੁਪੱਟੇ ਸਾਰੇ ਸੂਟਾਂ ਨਾਲ ਬਹੁਤ ਸੋਹਣੇ ਨੇ, ਕਿਉਂਕਿ ਸਾਡੇ ਕੋਲ ਜੋ ਵੀ ਕੁਆਲਿਟੀ ਮਿਲੂਗੀ ਦੁਪੱਟਿਆਂ ਦੀ, ਜੋ ਚੀਜ਼ ਮੈਂ ਬੋਲਦੀ ਆ ਸੇਮ ਚੀਜ਼ ਤੁਹਾਡੇ ਤੱਕ ਪਹੁੰਚੂਗੀ। ਇਹ ਨਹੀਂ ਵੀ 2-2 ਮੀਟਰ ਦੇ, 2.25 ਮੀਟਰ ਦੇ ਦੁਪੱਟੇ ਤੁਹਾਨੂੰ ਦੇ ਕੇ ਤੇ ਅਸੀਂ ਫਟਾਫਟ ਮੜ ਦਾਂਗੇ ਸੂਟ, ਇਦਾਂ ਦਾ ਕੋਈ ਨਹੀਂ। ਸਾਫ਼ ਨੀਟ ਕਲੀਨ ਕੰਮ ਮਿਲੂਗਾ ਤੇ ਜੋ ਚੀਜ਼ ਬੋਲਾਂਗੇ ਸੇਮ ਚੀਜ਼ ਤੁਹਾਡੇ ਤੱਕ ਪਹੁੰਚੂਗੀ। ਆ ਲਓ ਜੀ, ਇੱਕ ਸੂਟ ਆਹ ਵਾਲਾ, ਇਹਦੇ ਵੀ ਆਪਾਂ ਇਹਦੇ ਬਹੁਤ ਕਲਰ ਆਪਣੇ ਕੋਲ ਅਵੇਲੇਬਲ ਹੈਗੇ ਨੇ। ਜਿੰਨਾ ਭੈਣਾਂ ਨੂੰ ਇਹ ਵਾਲੇ ਸੂਟ ਦੀ ਰਿਕੁਆਇਰ ਹੋਈ ਤਾਂ ਤੁਸੀਂ ਲੈ ਲਿਓ। ਔਰਗੈਂਜ਼ਾ ਦੇ ਉੱਪਰ ਆ ਇਹ, ਨਾ ਵਿਸਕੋਸ ਆ ਨਾ ਸੈਮੀ ਆ, ਬਹੁਤ ਸੋਹਣੀ ਵਧੀਆ ਰੀਜ਼ਨੇਬਲ ਰੇਟ ਦੇ ਵਿੱਚ ਆਈ ਹੋਈ ਆ। ਵਧੀਆ ਇਹ ਲੋਟ ਆਇਆ ਸੀ ਆਪਣੇ ਕੋਲੇ, ਬਹੁਤ ਸੋਹਣੇ ਪੀਸ ਆਏ ਨੇ ਇਹਦੇ ਆਪਣੇ ਕੋਲ ਸਿੰਗਲ ਸਿੰਗਲ ਸੂਟਾਂ ਦੇ। ਜੇ ਕਿਸੇ ਭੈਣ ਨੂੰ ਚਾਹੀਦੇ ਹੋਏ ਤਾਂ ਤੁਸੀਂ ਇਹਦੀਆਂ ਪਿਕਸ ਮੰਗਵਾ ਲਿਓ ਜਾਂ ਤੁਹਾਨੂੰ ਵੀਡੀਓ ਸ਼ੇਅਰ ਕਰ ਦਾਂਗੇ, ਉਹਦੇ ਵਿੱਚ ਤੁਸੀਂ ਇਹਦੇ ਕਲਰ ਡਿਜ਼ਾਈਨ ਦੇਖ ਲਿਓ। ਠੀਕ ਹੈ ਜੀ। ਇਹ ਵੀ ਆਪਾਂ ਲੈਸਿਸ ਦੇ ਨਾਲ ਬਹੁਤ ਵਧੀਆ ਸੂਟ, ਜਿਵੇਂ ਮਰਜ਼ੀ ਕਿਤੇ ਵੀ ਨੇੜੇ ਤੇੜੇ ਆਪਾਂ ਛੋਟੇ ਮੋਟੇ ਫੰਕਸ਼ਨ ਤੇ ਵੀ ਪਾ ਸਕਦੇ ਹਾਂ। ਔਰਗੈਂਜ਼ਾ ਬਹੁਤ ਸੋਹਣਾ, ਬਹੁਤ ਪਿਆਰਾ। ਨਾਲ ਇਹਦੇ ਅਸੀਂ ਚਨੂਨ ਦਾ ਦੁਪੱਟਾ ਰੈਡੀ ਕਰ ਨਾਲ ਅਸੀਂ ਚਨੂਨ ਦਾ ਦੁਪੱਟਾ ਰੈਡੀ ਕੀਤਾ। ਇਦਾਂ ਰਹੂਗਾ ਇਹਦਾ ਦੁਪੱਟਾ, ਬਹੁਤ ਪਿਆਰਾ। ਫੋਰ ਸਾਈਡ ਸਾਰੇ ਇਹਦੇ ਲੈਸਿਸ ਦੇਤੀਆਂ। ਪੂਰੇ ਪਨੇ ਦੁਪੱਟਿਆਂ ਦੇ ਪੂਰੇ ਖੁੱਲੇ ਡੁੱਲੇ ਨੇ, ਜਿਵੇਂ ਮਰਜ਼ੀ ਆਪਾਂ ਇਹਨਾਂ ਨੂੰ ਰੱਖ ਸਕਦੇ ਹਾਂ। ਬਹੁਤ ਪਿਆਰਾ ਦੁਪੱਟਾ ਵਾ। ਇਹ ਗਾਜਰੀ ਜੀ ਟੋਨ ਦੇ ਉੱਪਰ ਸੂਟ ਆ। ਠੀਕ ਹੈ ਜੀ। ਤੇ ਇੱਕ ਇਹਨਾਂ ਦਾ ਜਿਹੜਾ ਸੂਟ ਰੈਡੀ ਹੋਇਆ ਉਹ ਵਾਲਾ ਹੋਇਆ ਜੀ। ਆ ਲਓ। ਇਹ ਪੰਚਮ ਸਿਲਕ ਦਾ ਸੀਗਾ, ਬਹੁਤ ਪਿਆਰਾ। ਇਹ ਵੀ ਡਿਜ਼ਾਈਨ ਸਾਡੇ ਕੋਲ ਚੱਲੇ ਨੇ। ਇਹਨਾਂ ਦਾ ਕੋਈ ਵੀ ਸੂਟ ਨਹੀਂ ਰਿਹਾ ਹੈਗਾ, ਸਾਰੇ ਸੂਟ ਇਹ ਸੋਲਡ ਆਊਟ ਹੋ ਚੁੱਕੇ ਨੇ। ਦੇਖੋ, ਗਲੇ ਦੇ ਉੱਪਰ ਇਸ ਤਰ੍ਹਾਂ ਡਿਜ਼ਾਈਨਿੰਗ ਦੇ ਦਿੱਤੀ ਆ। ਆ ਸਾਰੀ ਡਿਜ਼ਾਈਨਿੰਗ ਆਪਾਂ ਟੇਲਰ ਤੋਂ ਕਰਵਾਈ ਆ, ਅਲੱਗ ਤੋਂ ਪੈਚ ਰੱਖ ਕੇ ਲੈਸਿਸ ਦਾ ਕੰਮ ਦਿੱਤਾ। ਦੇਖੋ, ਬਹੁਤ ਸੋਹਣਾ, ਬਹੁਤ ਪਿਆਰਾ। ਤੇ ਨਾਲ ਗਲੇ ਦੇ ਉੱਪਰ ਡਿਜ਼ਾਈਨਿੰਗ ਕੀਤੀ ਆ, ਬਾਹਾਂ ਦੇ ਉੱਪਰ ਸੇਮ ਲੈਸਿਸ ਦਾ ਕੰਮ ਆ, ਚਾਕਾਂ ਤੇ ਸੇਮ ਲੈਸਿਸ, ਸਿੰਪਲ ਸੋਬਰ ਆ। ਬਟ ਜੇ ਕਿਸੇ ਸਰਦਾਰੀ ਜਾਂ ਫੰਕਸ਼ਨ ਤੇ ਵੀ ਤੁਸੀਂ ਪਾਉਣਾ ਹੋਇਆ ਤਾਂ ਸਭ ਤੋਂ ਜ਼ਿਆਦਾ ਗ੍ਰੇਸ ਦਊਗਾ, ਕਢਾਈਆਂ ਨਾਲੋਂ ਵੀ ਵੱਧ ਗ੍ਰੇਸ ਦਊਗਾ। ਬਹੁਤ ਸੋਹਣੇ, ਕਿਉਂਕਿ ਇਹ ਜਿਹੜੇ ਪ੍ਰਿੰਟ ਹੁੰਦੇ ਆ, ਪ੍ਰੀਮੀਅਮ ਰੇਂਜਾਂ ਹੁੰਦੀਆਂ ਨੇ ਨਾ, ਇਹਨਾਂ ਦੀ ਲੁੱਕ ਹੀ ਸਭ ਤੋਂ ਅਲੱਗ ਹੁੰਦੀ ਆ। ਨਾਲ ਸੇਮ ਬਾਟਮ ਆ, ਬਾਟਮ ਦੇ ਉੱਪਰ ਸੇਮ ਡਿਜ਼ਾਈਨਿੰਗ ਮੋਰੀਆਂ ਦੇ ਉੱਪਰ ਆ ਗਈ ਤੇ ਨਾਲ ਆਪਾਂ ਇਹਦੇ ਨਾਲ ਲਾਈਨਿੰਗ ਵਾਲਾ ਦੁਪੱਟਾ ਕਰਤਾ ਜੀ। ਦੁਪੱਟਿਆਂ ਦੀ ਕੁਆਲਿਟੀ ਅਸੀਂ ਸਾਰੇ ਤਰ੍ਹਾਂ ਦੀ ਤੁਹਾਡੇ ਸੂਟਾਂ ਨਾਲ ਕਰਦੇ ਹੁੰਦੇ ਹਾਂ ਤਾਂ ਕਿ ਤੁਹਾਨੂੰ ਸਾਰੇ ਕੁਆਲਿਟੀਆਂ, ਤੁਹਾਨੂੰ ਇਹ ਦੁਪੱਟੇ ਚਨੂਨ ਨਾਲੋਂ ਵੀ ਸਾਨੂੰ ਬਹੁਤ ਸੋਹਣੇ ਲੱਗਦੇ ਆ, ਬਹੁਤ ਬੈਸਟ ਨੇ ਦੁਪੱਟੇ।
ਫੋਰ ਸਾਈਡ ਸਾਰੇ ਤੁਹਾਨੂੰ ਲੈਸਿਸ ਦਾ ਇਸ ਤਰ੍ਹਾਂ ਕੰਮ ਮਿਲੂਗਾ, ਬਹੁਤ ਪਿਆਰਾ, ਬਹੁਤ ਸੋਹਣਾ। ਜਿਹੜੀਆਂ ਭੈਣਾਂ ਐਕਸਟਰਾ ਫਿਨਿਸ਼ਿੰਗ ਪੱਟੀ ਤੁਸੀਂ ਐਡ ਕਰਵਾਉਣਾ ਚਾਹੁੰਦੇ ਹੋ, ਜਿਹੜੀਆਂ ਅੱਜ ਕੱਲ੍ਹ ਚੱਲ ਰਹੀਆਂ ਨੇ, ਆਪਾਂ ਲਗਵਾਉਂਦੇ ਵੀ ਹਾਂ ਬਹੁਤ ਸੂਟਾਂ ਦੇ ਸਾਡੇ ਵੀ, ਜਿਵੇਂ ਕਿ ਆਹ ਵਾਲੇ ਸੂਟ ਨੇ ਜਿਨ੍ਹਾਂ ਤੇ ਲੱਗੀਆਂ ਹੋਈਆਂ ਨੇ, ਠੀਕ ਹੈ ਜੀ। ਤਾਂ ਤੁਸੀਂ ਇਸ ਤਰ੍ਹਾਂ ਅਲੱਗ ਤੋਂ ਫਿਨਿਸ਼ਿੰਗ ਪੱਟੀਆਂ ਲਗਵਾਉਣਾ ਚਾਹੁੰਦੇ ਹੋ, ਉਹਦਾ ਐਕਸਟਰਾ ਚਾਰਜਿਸ ਹੁੰਦੇ ਆ, ਤਾਂ ਤੁਸੀਂ ਉਹ ਕਹਿ ਕੇ ਲਗਵਾ ਸਕਦੇ ਹੋ, ਠੀਕ ਹੈ। ਨਹੀਂ ਤਾਂ ਲੈਸਿਸ ਵਗੈਰਾ ਨਾਲ ਦੁਪੱਟੇ ਪ੍ਰੋਪਰ ready ਹੋ ਕੇ ਤੁਹਾਨੂੰ ਮਿਲਣਗੇ ਹੀ ਮਿਲਣਗੇ। ਲਓ ਜੀ, ਇਹ ਸੀਗੀ ਸਾਡੀ ਅੱਜ ਦੀ ਛੋਟੀ ਜਿਹੀ ਵੀਡੀਓ। ਬਹੁਤ ਜ਼ਿਆਦਾ ਸੂਟ ਸਟਿਚਿੰਗ ਹੋ ਚੁੱਕੇ ਨੇ ਆ, ਜਿੰਨੇ ਵੀ ਕਾਊਂਟਰ ਸਾਰੇ ਸਾਡੇ ਭਰੇ ਪਏ ਨੇ, ਉਹ ਨੀਅਰ ਅਬਾਊਟ ਉਧਰ ਟੇਬਲ ਸਾਰਾ ਭਰਿਆ, ਸਾਰੇ ਸਟਿਚਿੰਗ ਆਲਮੋਸਟ ਡਨ ਆ। ਬਹੁਤ ਭੈਣਾਂ ਦੇ ਆਰਡਰਸ ਨੇ ਜਿਹੜੇ ਬਣ ਬਣ ਕੇ ਜਾ ਰਹੇ ਆ, ਸਾਰਿਆਂ ਦੀਆਂ ਵੀਡੀਓਜ਼ ਬਣ ਕੇ ਪਾਰਟੀਸ਼ਨ 'ਚ ਤੁਹਾਨੂੰ ਮਿਲਣਗੀਆਂ। ਸੋ ਇਹ ਸਾਰਾ ਆਰਡਰ ਜਿਹੜਾ ਅੱਜ ਦਾ ਦਿਖਾਇਆ ਇੱਕੋ ਹੀ ਭੈਣ ਦਾ, ਜਿਨ੍ਹਾਂ ਦਾ ਡਿਸਪੈਚਿੰਗ ਲਈ ਹੁਣ ਹੋ ਜਾਊਗਾ ਜੀ। ਸੋ ਫਟਾਫਟ ਤੁਸੀਂ ਵੀ ਆਪਣੇ ਆਰਡਰ ਦੇਣੇ ਆ। ਡੇਲੀ ਸਾਡੀਆਂ ਵੀਡੀਓਜ਼ ਆਉਂਦੀਆਂ ਜਿਨ੍ਹਾਂ ਵਿੱਚੋਂ ਤੁਸੀਂ ਆਪਣੇ ਸੂਟਾਂ ਦੀ ਸਿਲੈਕਸ਼ਨ ਕਰ ਸਕਦੇ ਹੋ। ਤੇ ਸਟਿਚਿੰਗ ਲਈ ਆਪਣਾ ਪ੍ਰੋਪਰ ਜਿਹੜਾ ਵੀ ਮੇਜਰਮੈਂਟ ਆ ਨਾ, ਪ੍ਰੋਪਰ ਭੇਜਣਾ, ਲਿਖ ਕੇ ਪ੍ਰੋਪਰ ਸਾਰਾ ਸੈਂਡ ਕਰਨਾ ਵਾ, ਤੇ ਤਾਂ ਕਿ ਤੁਹਾਡਾ ਮੇਜਰਮੈਂਟ, ਕਿਉਂਕਿ ਇਹਨਾਂ ਦੇ ਸਾਡੇ ਕੋਲ ਮੈਨੂੰ ਲੱਗਦਾ ਚੌਥੀ ਪੰਜਵੀਂ ਵਾਰ ਸੂਟ ਬਣ ਕੇ ਚੱਲੇ ਨੇ, ਕਿਉਂਕਿ ਮੇਜਰਮੈਂਟ ਦੇ ਜਦੋਂ ਸਟਿਚਿੰਗ ਬੰਦੇ ਨੂੰ ਡਨ ਆ ਗਈ ਨਾ, ਫਿਰ ਸਭ ਕੁਝ ਹੀ ਡਨ ਹੋ ਗਿਆ, ਫਿਰ ਤਾਂ ਕੱਪੜਾ ਵੀ ਪਸੰਦ ਆ ਜਾਂਦਾ ਜਦੋਂ ਸਟਿਚਿੰਗ ਬੰਦੇ ਨੂੰ ਪੂਰੀ ਪਰਫੈਕਟ ਲੱਗੇ। ਸੋ ਸਟਿਚਿੰਗ ਦੇ ਸਿਰ ਤੇ ਹੀ ਸੂਟ ਹੁੰਦਾ, ਠੀਕ ਹੈ ਜੀ। ਤੇ ਚਲੋ ਜੀ, ਮਿਲਦੇ ਆ ਫਿਰ ਨਵੀਂ ਵੀਡੀਓ ਦੇ ਨਾਲ। ਜਾਣ ਤੋਂ ਪਹਿਲਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਜਿਓ, ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ। ਮਿਲਦੇ ਆ ਨਵੀਂ ਕਲੈਕਸ਼ਨ ਦੇ ਨਾਲ, ਤਦ ਤੱਕ ਦੇ ਲਈ ਜੀ ਸਤਿ ਸ਼੍ਰੀ ਅਕਾਲ ਜੀ।